ਸਵਾਮੀ ਰਾਮਾਨੰਦ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਸਾਡੇ ਰਵਿਦਾਸੀਆ ਚੈਨਲ ਦੀ ਜੋ ਟੀਮ ਹੈ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉੱਨੀ ਮਈ ਨੂੰ ਲੁਧਿਆਣਾ ਤੋਂ ਜਾਗਰਤੀ ਰੈਲੀ ਜਿਹੜੀ ਹੈ, ਉਹ ਲੁਧਿਆਣੇ ਤੋਂ ਡੇਰਾ ਸੱਚਖੰਡ ਬੱਲਾਂ ਤੱਕ ਜਿਹੜੀ ਆ ਉਹ ਕੱਢੀ ਜਾਵੇਗੀ। ਸੋ ਸਾਰੇ ਨੌਜਵਾਨ ਵੀਰਾਂ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਰੈਲੀ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਹੈ ਸਾਰੀ ਸੰਗਤ ਨੇ, ਕਿਉਂਕਿ ਜੋ ਸਤਿਗੁਰੂ ਰਾਮਾਨੰਦ ਜੀ ਮਹਾਰਾਜ ਜੀ ਸੰਦੇਸ਼ ਦੇ ਗਏ ਨੇ ਕਿ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਜਿਹੜਾ ਸੋਨੇ ਦੇ ਵਿੱਚ ਬਣਾਉਣਾ ਹੈ, ਇਹ ਸਾਡੀ ਸਾਰੇ ਹੀ ਸੰਗਤ ਦੇ ਸਹਿਯੋਗ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਬਣਨੇ ਨੇ। ਗੁਰੂ ਪਿਆਰੀ ਸਾਧ ਸੰਗਤ, ਅਸੀਂ ਉਹਨਾਂ ਮਹਾਂਪੁਰਸ਼ਾਂ ਦੀ ਦੱਸੇ ਹੋਏ ਰਸਤੇ ਤੇ ਚੱਲਾਂਗੇ ਤਾਂ ਹੀ ਇਹ ਸਾਰੇ ਕੰਮ ਸੰਪੂਰਨ ਹੋਣੇ ਨੇ। ਜਾਗਰਤੀ ਰੈਲੀ ਉੱਨੀ ਮਈ ਨੂੰ ਲੁਧਿਆਣੇ ਤੋਂ ਡੇਰਾ ਸੱਚਖੰਡ ਬੱਲਾਂ ਤੱਕ, ਆਪ ਸਾਰੀ ਸੰਗਤ ਨੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਜੀ।